ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਬਿਕਰਮ ਮਜੀਠੀਆ ਦੀ ਸਿਕਿਉਰਿਟੀ, ਜ਼ੈਡ ਸਿਕਿਉਰਿਟੀ ਵਾਪਸ ਲੈ ਲਈ ਗਈ। ਬੜਾ ਰੌਲਾ ਪਿਆ ਔਰ ਮੀਡੀਆ, ਖਾਸ ਤੌਰ ਤੇ ਪੰਜਾਬੀ ਮੀਡੀਆ ਤੇ ਵੱਡਾ ਵਿਵਾਦ ਬਣ ਗਿਆ। ਡਿਬੇਟਸ ਹੋ ਰਹੀਆਂ ਨੇ, ਮੈਂ ਵੀ ਕਰਕੇ ਹਟਿਆ। ਔਰ ਕਮਾਲ ਤਾਂ ਇਹ ਹੈ ਕਿ ਬਿਕਰਮ ਮਜੀਠੀਆ ਤੇ ਸੁਖਬੀਰ ਸਿੰਘ ਬਾਦਲ ਵੀ ਮਿਲੇ ਅੱਜ ਬਹੁਤ ਦਿਨਾਂ ਬਾਅਦ, ਔਰ ਸੁਖਬੀਰ ਸਿੰਘ ਬਾਦਲ ਮਜੀਠੀਆ ਦੇ ਹੱਕ 'ਚ ਖੜ੍ਹ ਗਿਆ। ਔਰ ਅਗਲੀ ਗੱਲ ਇਹ ਹੈ ਕਿ ਸਿਕਿਉਰਿਟੀ ਦੇ ਮਾਮਲੇ ਦੇ ਵਿੱਚ ਸਿਕਿਉਰਿਟੀ ਕਿਉਂ ਵਾਪਸ ਲਈ, ਇਹ ਆਮ ਆਦਮੀ ਪਾਰਟੀ ਦੇ ਪ੍ਰਧਾਨ ਦੱਸ ਰਹੇ ਨੇ ਕਿ ਜਿਹੜਾ ਬੰਦਾ ਡਰੱਗ 'ਚ ਇਨਵੋਲਵ ਹੋਵੇ, ਅਸੀਂ ਤਾਂ ਯੁੱਧ ਨਸ਼ਿਆਂ ਵਿਰੁੱਧ ਲੜ ਰਹੇ ਹਾਂ, ਤੇ ਉਹਦਾ ਫਿਰ ਸਿਕਿਉਰਿਟੀ ਦਾ ਕੀ ਮਤਲਬ? ਉਹ ਨਾ ਕੋਈ ਮੰਤਰੀ, ਨਾ ਸੰਤਰੀ, ਨਾ ਐਮ ਐਲ ਏ, ਪ੍ਰਧਾਨ ਮੰਤਰੀ ਦੇ ਲੈਵਲ ਦੀ ਸਿਕਿਉਰਿਟੀ ਲਈ ਫਿਰਦਾ। ਤੇ ਦੂਜੇ ਪਾਸੇ ਮਜੀਠੀਆ ਸਾਹਿਬ ਕਹਿੰਦੇ, ਤੁਸੀਂ ਦੱਸ ਦਿਓ ਫਿਰ ਆਹ ਤੁਹਾਡਾ ਬਿਭਵ ਕੁਮਾਰ ਕੀ ਹੈ? ਇੱਕ ਰਾਜ ਸਭਾ ਮੈਂਬਰ, ਉਹ ਵੀ ਔਰਤ ਨਾਲ ਕੁੱਟਮਾਰ ਕਰਕੇ ਜ਼ਮਾਨਤ ਤੇ ਬਾਹਰ ਹੈ, ਤੇ ਉਸ ਨੂੰ ਜ਼ੈਡ ਸਿਕਿਉਰਿਟੀ ਕਿਉਂ? ਵਿਜੇ ਨਈਅਰ ਉਹ ਗੋਆ 'ਚ ਫਸ ਗਿਆ ਸੀ, ਉਹਨੂੰ ਜ਼ੈਡ ਸਿਕਿਉਰਿਟੀ ਕਿਉਂ? ਆ ਬਾਕੀਆਂ ਨੂੰ ਜਿਹੜੇ ਤੁਸੀਂ ਦੇ ਰਹੇ ਹੋ, ਕੇਜਰੀਵਾਲ, ਮਨੀਸ਼ ਸਿਸੋਦੀਆ, ਇਹ ਵੀ ਸਭ ਜ਼ਮਾਨਤ ਤੇ ਨੇ, ਇਹਨਾਂ ਕੋਲ ਕੀ ਹੈ, ਇਹਨਾਂ ਕੋਲ ਕਿਹੜਾ ਅਹੁਦਾ? ਬੜੀ ਵੱਡੀ ਤਿੱਖੀ ਬਹਿਸ ਮੀਡੀਆ 'ਚ ਚੱਲ ਰਹੀ ਹੈ ਤੇ ਇਸ ਬਹਿਸ ਦੇ ਕਈ ਪੱਖ ਨੇ। ਜ਼ੈਡ ਸਿਕਿਉਰਿਟੀ 'ਚ ਕਿੰਨੇ ਬੰਦੇ ਮਿਲਦੇ ਨੇ, ਜ਼ੈਡ ਸਿਕਿਉਰਿਟੀ ਮਿਲਣੀ ਚਾਹੀਦੀ ਹੈ, ਇਹ ਸਿਕਿਉਰਿਟੀ ਜਿਹੜੀ ਹੁੰਦੀ ਹੈ ਖਤਰਾ ਵੀ ਹੁੰਦਾ ਕਿਸੇ ਨੂੰ ਕਿ ਸਟੇਟਸ ਸਿੰਬਲ ਹੈ, ਸਿਰਫ ਲੋਕਾਂ 'ਚ ਜਿਹਨੂੰ ਪੰਜਾਬੀ 'ਚ ਕਹਿੰਦੇ ਹਵਾ ਕਰਨ ਲਈ ਹੁੰਦੀ ਹੈ, ਕੀ ਸੱਚਮੁੱਚ ਥ੍ਰੈਟ ਹੁੰਦਾ? ਜਾਂ ਜਦੋਂ ਕਿਸੇ ਨੂੰ ਸਿਕਿਉਰਿਟੀ ਦੇਣੀ ਹੈ ਉਹ ਸਰਕਾਰਾਂ ਫੈਸਲਾ ਕਰਦੀਆਂ ਨੇ, ਜਾਂ ਇਹਦੀ ਕੋਈ ਸਿਕਿਉਰਿਟੀ ਰਿਵਿਊ ਕਮੇਟੀ ਬਣਦੀ ਹੈ ਉਹ ਫੈਸਲਾ ਕਰਦੀ ਹੈ? ਇਹ ਬਹੁਤ ਸਾਰੇ ਸਵਾਲ ਨੇ ਜਿਨ੍ਹਾਂ ਤੇ ਇਸ ਵੀਡੀਓ 'ਚ ਆਪਾਂ ਚਰਚਾ ਕਰਨੀ ਹੈ। ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ, ਅੱਜ ਵੀ ਕਰ ਰਿਹਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਤੁਸੀਂ ਨਵੇਂ ਜੁੜੇ ਹੋ, ਇਸ ਨੂੰ ਪਲੀਜ਼ ਸਬਸਕ੍ਰਾਈਬ ਕਰ ਲਵੋ। ਹੁਣ ਇਹਨੂੰ ਆਪਾਂ ਦੋ ਤਿੰਨ ਹਿੱਸਿਆਂ 'ਚ ਵੰਡ ਲਈਏ ਤਾਂ ਗੱਲ ਸੌਖੀ ਹੋ ਜਾਏਗੀ। ਪਹਿਲੀ ਤਾਂ ਗੱਲ ਕਿ ਉਨੱਤੀ ਮਾਰਚ ਦੀ ਸ਼ਾਮ ਨੂੰ ਬਿਨਾਂ ਦੱਸੇ, ਬਿਨਾਂ ਕੋਈ ਲਿਖਤੀ ਆਰਡਰ, ਇਹ ਸਿਕਿਉਰਿਟੀ ਜਿਹੜੀ ਜ਼ੈਡ ਸਿਕਿਉਰਿਟੀ, ਜ਼ੀਰੋ ਸਿਕਿਉਰਿਟੀ ਨਹੀਂ ਕੀਤੀ, ਜ਼ੈਡ ਸਿਕਿਉਰਿਟੀ ਜਿਹੜੀ ਆ ਉਹ ਵਿਡਰਾ ਕੀਤੀ ਹੈ। ਜ਼ੈਡ ਸਿਕਿਉਰਿਟੀ ਕਈ ਕਿਸਮ ਦੇ ਸਿਕਿਉਰਿਟੀ ਹੁੰਦੇ ਨੇ, ਜ਼ੈਡ ਪਲੱਸ ਸਿਕਿਉਰਿਟੀ ਹੁੰਦੀ ਹੈ ਜਿਹੜੀ ਕਾਫੀ important, very very important person ਨੂੰ ਦਿੰਦੇ ਨੇ, ਤੇ ਉਹਨਾਂ ਦੇ ਵਿੱਚ ਛੱਤੀ ਬੰਦੇ ਹੁੰਦੇ ਨੇ।
ਸੀ ਆਰ ਪੀ ਐਫ ਦੇ ਦਸ ਹੁੰਦੇ ਨੇ, ਕਮਾਂਡੋ ਹੁੰਦੇ ਨੇ ਜਿਹੜੇ, ਤੇ ਬਾਕੀ ਪੁਲਿਸ ਲਾਈ ਹੁੰਦੀ, ਛੱਬੀ ਬੰਦੇ ਹੁੰਦੇ ਨੇ, ਆਮ ਤੌਰ ਤੇ ਛੱਤੀ ਹੁੰਦੇ ਨੇ। ਫਿਰ ਜੇ ਜ਼ੈਡ ਪਲੱਸ ਜਿਹੜੀ ਜ਼ੈਡ ਸਿਕਿਉਰਿਟੀ ਹੁੰਦੀ ਹੈ, ਉਹ 'ਚ ਸੀ ਆਰ ਪੀ ਐਫ ਦੇ ਛੇ, ਚਾਰ ਤੋਂ ਲੈ ਕੇ ਛੇ ਤੱਕ ਕਹਿ ਲਓ ਹੁੰਦੇ ਨੇ, ਲੋਕਲ ਪੁਲਿਸ ਦੇ ਬਾਰਾਂ, ਚੌਦਾਂ, ਸੋਲਾਂ ਤੱਕ ਹੁੰਦੇ ਨੇ, ਇਸ ਤਰ੍ਹਾਂ ਹੁੰਦੀ ਹੈ। ਹੁਣ ਜ਼ੈਡ ਸਿਕਿਉਰਿਟੀ ਜਿਹੜੀ ਵਾਪਸ ਲੈ ਲਈ, ਰੌਲਾ ਤਾਂ ਇਹ ਹੈ, ਜ਼ੈਡ ਸਿਕਿਉਰਿਟੀ ਮਿਲਦੀ ਕਿਹਨੂੰ ਹੈ? ਇੱਕ ਸਟੇਟ ਦੀ ਥ੍ਰੈਟ ਰਿਵਿਊ ਕਮੇਟੀ, ਏਜੰਸੀਆਂ ਬਾਕੀ ਸੈਂਟਰ ਦੀ ਵੀ ਹੁੰਦੀਆਂ ਨੇ, ਜਿਹਨੂੰ ਥ੍ਰੈਟ ਜ਼ਿਆਦਾ ਹੋਵੇ। ਇਹਦੇ ਨਾਲ ਕੋਈ ਲਿੰਕ ਨਹੀਂ ਕਿ ਇਹ ਬੰਦੇ ਨੂੰ ਕੋਈ ਅਹੁਦਾ ਹੈ ਜਾਂ ਨਹੀਂ ਹੈ, ਜਿਵੇਂ ਕਹਿ ਰਹੇ ਨੇ ਨਾ ਆਮ ਆਦਮੀ ਪਾਰਟੀ ਵਾਲੇ, ਅਮਨ ਅਰੋੜਾ ਸਾਹਿਬ, ਕਿ ਉਹ ਨਾ ਮੰਤਰੀ ਨਾ ਸੰਤਰੀ ਨਾ ਕੁਛ, ਐਵੇਂ ਜ਼ੈਡ ਸਿਕਿਉਰਿਟੀ ਲਈ ਫਿਰਦਾ। ਇਸ ਤਰ੍ਹਾਂ ਦੀ ਕੋਈ ਨਹੀਂ ਹੁੰਦੀ। ਉਹਦੇ 'ਚ ਹੁੰਦਾ ਜਿਹੜੇ ਲੀਡਰ ਨੂੰ ਥ੍ਰੈਟ ਜ਼ਿਆਦਾ ਹੈ, ਡਰ ਜ਼ਿਆਦਾ ਹੈ, ਹਮਲੇ ਦਾ ਡਰ ਹੈ, ਉਹਨੂੰ ਸਿਕਿਉਰਿਟੀ ਮਿਲਦੀ ਹੈ। ਹੁਣ ਤੁਸੀਂ ਦੇਖੋ, ਮੈਂ ਮਨਜਿੰਦਰ ਸਿੰਘ ਬਿੱਟਾ ਨੂੰ ਇੱਕ ਵਾਰ ਇੰਟਰਵਿਊ ਕੀਤਾ, ਜ਼ੈਡ ਸਿਕਿਉਰਿਟੀ ਲੈ ਕੇ ਆਇਆ ਸੀ, ਉਹ ਤਾਂ ਕੋਈ ਕੋਈ ਅਹੁਦਾ ਨਹੀਂ ਸੀ ਉਹਦੇ ਕੋਲ, ਲੇਕਿਨ ਉਹਨੂੰ ਥ੍ਰੈਟ ਸੀ ਕਿਉਂਕਿ ਉਹ ਜਿਹੜਾ ਹੈ ਟੈਰਰਿਸਟਾਂ ਦੇ ਖਿਲਾਫ ਬੋਲਦਾ ਸੀ, ਉਹਨੂੰ ਕਰਤਾ। ਕਈ ਆ ਜਿਹੜੇ ਖਾ ਵੈਸੇ ਹੀ ਬੋਲਦੇ ਰਹਿੰਦੇ ਨੇ, ਆਪਾਂ ਦੇਖਿਆ ਨਹੀਂ? ਇੱਕ ਵਾਰੀ ਮੈਂ ਇੱਕ ਇੰਟਰਵਿਊ ਕਰ ਰਿਹਾ ਸੀ, ਉਹ ਬੰਦਾ ਕਹਿੰਦਾ ਕਰ ਤਾਂ ਮੈਂ ਵੈਲੈਂਟਾਈਨ ਡੇ 'ਤੇ ਰਿਹਾ ਸੀ, ਇੱਕ ਹਿੰਦੂ ਸੁਰੱਖਿਆ ਸਮਿਤੀ ਦਾ ਬੰਦਾ ਬੁਲਾਇਆ, ਕਹਿੰਦਾ ਜੀ ਮੈਨੂੰ ਕੋਈ ਭਿੰਡਰਾਂ ਵਾਲੇ ਬਾਰੇ ਸਵਾਲ ਪੁੱਛ ਲਓ। ਮੈਂ ਕਿਉਂ? ਜਦੋਂ ਬ੍ਰੇਕ ਹੋਈ ਕਹਿੰਦਾ ਜੀ ਪੁੱਛ ਲਓ, ਸਾਡੀ ਸਿਕਿਉਰਿਟੀ ਦਾ ਸਵਾਲ ਹੁੰਦਾ, ਅਸੀਂ ਥੋੜ੍ਹਾ ਜਿਹਾ ਬੋਲ ਲਈਏ ਉਹਦੇ ਖਿਲਾਫ। ਯਾਨੀ ਇਸ ਤਰ੍ਹਾਂ ਵੀ ਹੁੰਦਾ, ਥ੍ਰੈਟ ਵੀ ਕਰਾਉਂਦੇ ਨੇ, ਕਈ ਤਾਂ ਆਪ ਹੀ ਆਪਣੇ ਆਪ ਨੂੰ ਥ੍ਰੈਟ ਦੇ ਲੈਟਰ ਪਾ ਦਿੰਦੇ ਨੇ, ਗੋਲੀ ਮਰਵਾ ਦਿੰਦੇ ਨੇ, ਇਸ ਤਰ੍ਹਾਂ ਬਹੁਤ ਕੁਝ ਚੱਲਦਾ ਹੈ। ਸਿਕਿਉਰਿਟੀ ਕਿਉਂਕਿ ਸਿੰਬਲ ਬਣ ਗਿਆ ਸਟੇਟਸ, ਨਾ ਸਿਰਫ ਸਟੇਟਸ ਸਿੰਬਲ ਬਣਿਆ ਹੋਇਆ ਸਾਡੇ ਸਮਾਜ 'ਚ, ਕਈ ਤਾਂ ਜਿਹੜੇ ਕ੍ਰਿਮੀਨਲ ਮਾਈਂਡਡ ਨੇ ਇਹ ਸਿਕਿਉਰਿਟੀ ਨਾਲ ਨਜਾਇਜ਼ ਫਾਇਦੇ ਵੀ ਉਠਾਉਂਦੇ ਨੇ, ਇਹ ਵੀ ਕਰਦੇ ਨੇ। ਮੈਨੂੰ ਤਾਂ ਇੱਕ ਇਹ ਵੀ ਪਤਾ ਲੱਗਾ ਕਈ ਨਾਕਾ ਲਾ ਕੇ ਬੈਠ ਗਿਆ ਸੀ ਇੱਕ ਬੰਦਾ, ਇਸ ਤਰ੍ਹਾਂ ਦੇ ਵੀ ਹੁੰਦੇ ਨੇ। ਚਲੋ ਖੈਰ, ਆਪਾਂ ਤਾਂ ਗੱਲ ਕਰ ਰਹੇ ਸੀ ਬਿਕਰਮ ਮਜੀਠੀਆ ਦੀ ਸਿਕਿਉਰਿਟੀ ਦੀ। ਤਾਂ ਹੁਣ ਬਿਕਰਮਜੀਤ ਬਿਕਰਮ ਮਜੀਠੀਆ ਸਾਹਿਬ ਮੰਤਰੀ ਰਹੇ ਨੇ, ਹੁਣ ਉਹ ਨਹੀਂ ਹੈ। ਉਹਨਾਂ ਤੇ ਪੰਜ ਵਾਰੀ ਸਿੱਟ ਬਣ ਚੁੱਕੀ ਹੈ, ਹੁਣ ਪੰਜਵੀਂ ਸਿੱਟ ਬਣੀ ਹੈ। ਇਹ ਵੀ ਆਪਣੇ ਆਪ 'ਚ ਇੱਕ ਵੈਸੇ ਵੱਡਾ ਸਵਾਲ ਹੈ ਵੀ ਜੇ ਕੁਛ ਹੈ ਤਾਂ ਇੰਨੀਆਂ ਸਿੱਟ ਬਣਾਉਂਦੀ। ਇੱਕੀ 'ਚ ਚੰਨੀ ਸਾਹਿਬ ਨੇ ਬਣਾਈ ਸੀ, ਉਦੋਂ ਬਲਰਾਜ ਸਿੰਘ ਨੂੰ ਲਾਇਆ ਸੀ, ਫਿਰ ਬਾਈ 'ਚ ਬਣੀ ਆ, ਹੁਣ ਤੁਹਾਡੇ ਸਾਹਮਣੇ ਐਮ ਸੀਨਾ ਦੀ ਸੀ ਤੇਈ 'ਚ, ਫਿਰ ਹਰਚਰਨ ਸਿੰਘ ਭੁੱਲਰ ਆ, ਹੁਣ ਵਰੁਣ ਸ਼ਰਮਾ ਲਾਏ ਨੇ। ਉਹ ਜੇ ਹੈ ਕੁਛ ਕਰਕੇ ਭਰੇ ਕੇਸ ਕਰੋ, ਇਹ ਵੀ ਤਾਂ ਗੱਲ ਹੈ, ਉਹ ਵੀ ਮਜੀਠੀਆ ਨੂੰ ਮੌਕਾ ਮਿਲ ਰਿਹਾ। ਇੱਕ ਗੱਲ ਤਾਂ ਜ਼ਰੂਰ ਹੈ ਕਿ ਸਰਕਾਰ ਦੇ ਖਿਲਾਫ ਬਾਹਰੋਂ ਥ੍ਰੈਟ ਹੋਵੇ ਨਾ ਹੋਵੇ, ਸਰਕਾਰ ਦੇ ਖਿਲਾਫ ਤਾਂ ਬੜੀ ਉੱਚੀ ਸੁਰ ਦੇ ਵਿੱਚ ਬਿਕਰਮ ਮਜੀਠੀਆ ਲਗਾਤਾਰ ਬੋਲ ਰਿਹਾ।
ਖੈਰ, ਉਹ ਸਿਕਿਉਰਿਟੀ ਵਾਪਸ ਜਦੋਂ ਉਨੱਤੀ ਤਰੀਕ ਨੂੰ ਹੋ ਗਈ, ਉਦੋਂ ਬਾਅਦ ਬਿਕਰਮ ਮਜੀਠੀਆ ਦੇ ਤੇਵਰ ਹੋ ਗਏ ਤਿੱਖੇ ਤੇ ਬਿਲਕੁਲ ਜਿਸ ਤਰੀਕੇ ਨਾਲ ਮੈਂ ਹੁਣ ਗੱਲ ਕੀਤੀ ਹੈ, ਉਹ ਪੈ ਗਿਆ, ਕਹਿੰਦਾ ਐ ਨਹੀਂ ਮੈਨੂੰ ਤੁਸੀਂ ਡਰਾ ਸਕਦੇ। ਤੇ ਨਾਲੇ ਉਹਨੇ ਸਵਾਲ ਖੜ੍ਹੇ ਕਰਤੇ ਜਿਨ੍ਹਾਂ ਨੂੰ ਇਹਨਾਂ ਨੇ ਸਿਕਿਉਰਿਟੀ ਦਿੱਤੀ ਹੈ, ਸਣੇ ਕੇਜਰੀਵਾਲ, ਸਭ ਤੇ ਸਵਾਲ ਖੜ੍ਹੇ ਕਰਤੇ ਵੀ ਉਹ ਕੀ ਲੱਗਦੇ ਨੇ ਪੰਜਾਬ ਦੇ, ਐਡੀ ਐਡੀਆਂ ਸਿਕਿਉਰਟੀਆਂ ਦੇ ਕੇ ਪੰਜਾਬ 'ਚ ਫਿਰਦੇ ਨੇ। ਉਹਨਾਂ ਨੂੰ ਵੀ ਕਿਹਾ ਕਿ ਜੇ ਮੈਂ ਜ਼ਮਾਨਤ ਤੇ, ਇਹ ਵੀ ਸਾਰੇ ਜ਼ਮਾਨਤ ਤੇ ਨੇ, ਇਹ ਵੀ ਇਸੇ ਤਰ੍ਹਾਂ ਦੇ ਕੇਸਾਂ 'ਚ ਨੇ। ਬਿਭਵ ਕੁਮਾਰ ਤੇ ਤਾਂ ਜ਼ਿਆਦਾ ਹਮਲਾਵਰ ਸੀ। ਤੇ ਫਿਰ ਉਹ ਤੋਂ ਬਾਅਦ ਲੱਗਿਆ ਆਮ ਆਦਮੀ ਪਾਰਟੀ ਨੂੰ, ਉਹਨਾਂ ਨੇ ਫਿਰ ਅਰਪਿਤ ਸ਼ੁਕਲਾ ਜਿਹੜੇ ਸਪੈਸ਼ਲ ਡੀਜੀਪੀ ਨੇ, ਉਹਨਾਂ ਤੋਂ ਕਹਾਇਆ ਕਿ ਜੀ ਇਹ ਅਮਨ ਅਰੋੜਾ ਨੇ ਜੋ ਕਿਹਾ ਉਹ ਨਹੀਂ, ਇਹ ਨਹੀਂ ਕਿਹਾ ਵੀ ਅਮਨ ਅਰੋੜਾ ਨੇ, ਪਰ ਕਹਾਇਆ ਇਹ ਕਿ ਸਿਕਿਉਰਿਟੀ ਰਿਵਿਊ ਕੀਤੀ ਸੀ ਅਸੀਂ, ਸਾਰੀ ਸਿਕਿਉਰਿਟੀ ਥੋੜ੍ਹੀ ਵਿਡਰਾ ਕੀਤੀ ਹੈ, ਅੱਛਾ ਸਿਕਿਉਰਿਟੀ ਟ੍ਰਿਮ ਕੀਤੀ ਹੈ, ਘਟਾਈ ਹੈ ਸਿਕਿਉਰਿਟੀ। ਚਲੋ ਇਹ 'ਤੇ ਹੁਣ ਸਿਆਸਤ ਸ਼ੁਰੂ ਹੋ ਗਈ। ਸੁਨੀਲ ਜਾਖੜ ਸਾਹਿਬ ਕਹਿੰਦੇ ਗੱਲ ਤਾਂ ਸਿਆਸਤ ਦੀ ਹੋਈ ਹੈ ਇਹ, ਕਹਿੰਦੇ ਚਲੋ ਵੈਸੇ ਸਿੱਧੂ ਮੂਸੇਵਾਲੇ ਨੂੰ ਵੀ ਐਂ ਘਟਾਈ ਸੀ, ਉਹ ਦੇਖ ਲਓ ਤੁਰ ਗਿਆ, ਤੇ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਜਿਹੜੀ ਭਾਰਤੀ ਜਨਤਾ ਪਾਰਟੀ ਵੀ ਮਜੀਠੀਆ ਦੇ ਹੱਕ 'ਚ ਬੋਲੀ, ਸੁਨੀਲ ਜਾਖੜ ਬੋਲੇ। ਸਭ ਤੋਂ ਵੱਡੀ ਗੱਲ ਤਾਂ ਹੈ ਕਿ ਸੁਖਬੀਰ ਸਿੰਘ ਬਾਦਲ ਬੋਲੇ। ਸੁਖਬੀਰ ਸਿੰਘ ਬਾਦਲ ਸਿਰਫ ਬੋਲੇ ਨਹੀਂ, ਉਹਨਾਂ ਨੇ ਐਕਸ ਤੇ ਕਮੈਂਟ ਨਹੀਂ ਕੀਤਾ ਕਿ ਜਿਵੇਂ ਮੇਰੇ ਤੇ ਗੋਲੀ ਚਲਵਾਈ ਇਹ ਤੇ ਵੀ ਚਲਵਾਉਣੀ ਚਾਹੁੰਦੇ ਨੇ, ਉਹ ਤਾਂ ਮਿਲ ਕੇ ਵੀ ਆਏ, ਉਹਨਾਂ ਨੇ ਤਾਂ ਜਾ ਕੇ ਗੱਲ ਕੀਤੀ। ਯਾਨੀ ਇਹ ਇੱਕ ਮੌਕਾ ਸੁਖਬੀਰ ਸਿੰਘ ਬਾਦਲ ਕੋਲ ਦੁਬਾਰਾ ਭਰਤ ਮਿਲਾਪ ਦਾ ਹੋ ਗਿਆ ਕਿ ਜਿਹੜੀ ਗੱਲ ਜਦੋਂ ਜਥੇਦਾਰਾਂ ਨੂੰ ਬਦਲਿਆ ਸੀ, ਉਸ ਤੋਂ ਬਾਅਦ ਜਦੋਂ ਭੁੰਦੜ ਸਾਹਿਬ ਨੇ ਇਹ ਕਿਹਾ ਸੀ ਇਹ ਪਿੱਠ 'ਚ ਛੁਰਾ ਮਾਰਿਆ ਸੁਖਬੀਰ ਸਿੰਘ ਬਾਦਲ ਤੇ, ਉਹ ਮੌਕਾ ਮਿਲ ਗਿਆ ਹੁਣ ਦੁਬਾਰਾ ਰਿਵਾਈਵ ਕਰਨ ਦਾ। ਸਾਰੇ ਸਾਰੇ ਗਏ ਉਹਦੇ ਕੋਲ, ਬਿਕਰਮ ਮਜੀਠੀਆ ਕੋਲ, ਜਿੰਨੀ ਕੁ ਹੈਗੀ ਹੈ ਲੀਡਰਸ਼ਿਪ ਸਭ ਨੇ ਜਾ ਕੇ, ਜਿਹੜੀ ਇਸ ਮਾਮਲੇ 'ਚ ਅਕਾਲੀ ਦਲ ਇਕੱਠਾ ਹੋ ਗਿਆ। ਚਲੋ ਕੋਈ ਹੋਰ ਇਸ਼ੂ ਹੋਵੇ ਨਾ ਹੋਵੇ, ਇੱਥੇ ਜ਼ਰੂਰ ਇਕੱਠੇ ਦਿਖੇ। ਤੇ ਹੁਣ ਇਸ ਮਸਲੇ ਤੇ ਮਜੀਠ ਵੈਸੇ ਤਾਂ ਮਜੀਠੀਆ ਕੋਈ ਪਹਿਲੀ ਵਾਰ ਨਹੀਂ, ਬਹੁਤ ਸਾਰੇ ਲੋਕਾਂ ਦੇ ਕਟਾਈ ਆ, ਕੋਈ ਕੋਰਟ 'ਚ ਚਲਾ ਜਾਂਦਾ ਹੈ, ਇਹ ਵੀ ਕੋਰਟ 'ਚ ਜਾ ਸਕਦੇ ਨੇ, ਪਰ ਕਿਤੇ ਨਾ ਕਿਤੇ ਇਹ ਜਿਹੜੀ ਹੈ ਇਹਦਾ ਤਰੀਕਾ ਮੇਰਾ ਖਿਆਲ ਹੈ ਠੀਕ ਨਹੀਂ ਸੀ ਆਮ ਆਦਮੀ ਪਾਰਟੀ ਦਾ, ਕਿ ਜਿਸ ਤਰੀਕੇ ਨਾਲ ਇਸ ਬਿਨਾਂ ਦੱਸੇ ਘਟਾ ਦਿੱਤੀ ਗਈ। ਤੇ ਦੂਜੇ ਪਾਸੇ ਇਹ ਵੀ ਹੈ ਕਿ ਇੱਕ ਪਾਸੇ ਸਿਕਿਉਰਿਟੀ ਜਿਹੜੀ ਘਟਾਈ ਗਈ, ਦੂਜੇ ਪਾਸੇ ਇਹ ਕਿਹਾ ਗਿਆ ਕਿ ਇਸ ਦੀ ਜਿਹੜਾ ਅਮਨ ਅਰੋੜਾ ਨੇ ਕਿਹਾ ਇਹ ਤਾਂ ਡਰੱਗ ਇਨਵੋਲਵ ਹੈ, ਉਹ ਤਾਂ ਫਿਰ ਜਿਹੜੇ ਬਾਕੀ ਲਈ ਫਿਰਦੇ ਨੇ ਤੁਹਾਡੇ, ਉਹ ਵੀ ਤਾਂ ਕਿਤੇ ਨਾ ਕਿਤੇ ਇਨਵੋਲਵ ਨੇ, ਉਹਨਾਂ 'ਤੇ ਵੀ ਸਵਾਲ ਉੱਠਦੇ ਨੇ। ਹੁਣ ਇਹ ਸਾਰਾ ਕੁਛ ਚੱਲ ਰਿਹਾ ਔਰ ਇਹ ਸਿਆਸਤ ਦੇ ਵਿੱਚ ਅਕਾਲੀ ਜਿਹੜੇ ਨੇ, ਹਾਲਾਂਕਿ ਉਹ ਅਕਾਲੀਆਂ ਦਾ ਇਹ ਨਹੀਂ ਮੈਂ ਕਹਿੰਦਾ ਵੀ ਉਹ ਬਹੁਤ ਵੱਡੀ ਕੋਈ ਮਾਰ ਮਾਰ ਲੈਣਗੇ, ਚਲੋ ਇਕੱਠੇ ਹੁੰਦੇ ਨਜ਼ਰ ਆ ਰਹੇ ਨੇ, ਇਹ ਗੱਲ ਜ਼ਰੂਰ ਹੈ। ਔਰ ਬਿਕਰਮ ਮਜੀਠੀਆ ਇਹ ਕਹਿੰਦੇ ਵੀ ਨਜ਼ਰ ਆਏ ਕਿ ਮੈਂ ਐ ਇਹਨਾਂ ਤੋਂ ਡਰਨ ਵਾਲਾ ਨਹੀਂ। ਹਾਲਾਂਕਿ ਇਹ ਗੱਲ ਲੱਗਦੀ ਹੈ ਕਿ ਜਿਸ ਤਰੀਕੇ ਨਾਲ ਬਿਕਰਮ ਮਜੀਠੀਆ ਹਮਲਾਵਰ ਸੀ, ਸ਼ਬਦੀ ਯੁੱਧ ਕਰਦੇ ਨੇ ਨਾ, ਬਹੁਤ ਘੱਟ ਲੋਕ ਉਸ ਤਰ੍ਹਾਂ ਕਰਦੇ ਨੇ। ਇਹ ਅਕਾਲੀਆਂ ਚੋਂ ਜੇ ਕੋਈ ਵਧੀਆ ਬੋਲਰ ਜਾਂ ਵਧੀਆ ਬੁਲਾਰਾ ਹੈ ਤੇ ਪ੍ਰੈਸ ਦੇ ਨਾਲ ਜਿਹਦਾ ਇੰਟਰੈਕਸ਼ਨ ਹੁੰਦਾ, ਬਿਕਰਮ ਮਜੀਠੀਆ ਉਹਨਾਂ ਚੋਂ ਇੱਕ ਹੈ। ਖੈਰ, ਹੁਣ ਬਾਕੀ ਜਿਹੜਾ ਦਲਜੀਤ ਸਿੰਘ ਚੀਮਾ ਹਰ ਰੋਜ਼ ਕਰਦਾ, ਉਹਦੀ ਹੁਣ ਗੱਲ ਲੋਕ ਇੰਨਾ ਨਹੀਂ ਲੈਂਦੇ ਇਹ, ਕਿਉਂਕਿ ਪ੍ਰੂਫ ਵੀ ਦੇ ਦਿੰਦੇ ਨੇ। ਉਹ ਦੇਖੋ ਤੁਸੀਂ ਉਦੋਂ ਤੋਂ ਲੈ ਕੇ ਚੰਨੀ ਦੇ ਜਿਹੜਾ ਸਾਲੀ ਦੇ ਮੁੰਡੇ ਤੋਂ ਕਿਸ ਤਰੀਕੇ ਨਾਲ ਪ੍ਰੂਫ ਦਿੱਤੇ ਸੀ। ਬਹੁਤ ਮਤਲਬ ਇਹ ਤਾਂ ਹੀ ਤਾਂ ਕਹਿੰਦੇ ਵੀ ਦੋ ਬੰਦੇ ਨੇ ਮਾਨ ਸਾਹਿਬ, ਇਹੀ ਤਾਂ ਦੁੱਖ ਹੈ ਮਾਨ ਸਾਹਿਬ ਨੂੰ ਕਿ ਦੋ ਬੰਦੇ ਨੇ, ਇੱਕ ਸੁਖਪਾਲ ਖਹਿਰਾ ਤੇ ਇੱਕ ਇਹ ਜਿਹੜੇ ਹਰ ਰੋਜ਼ ਪ੍ਰੈਸ ਕਾਨਫਰੰਸ ਕਰਕੇ ਸਾਨੂੰ ਘੇਰਦੇ ਨੇ। ਮਤਲਬ ਤਾਂ ਹੈ। ਖੈਰ, ਹੁਣ ਇਸ ਤੇ ਆਮ ਆਦਮੀ ਪਾਰਟੀ ਜਿਹੜੀ ਹੈ ਉਹਨੂੰ ਸਥਿਤੀ ਹਲੇ ਸਪਸ਼ਟ ਕਰਨੀ ਘਿਰ ਗਈ ਜਿਹੜੀ ਕਿਸਮ ਦੀ। ਇਸ ਮਾਮਲੇ 'ਚ ਇਹ ਤਾਂ ਗੱਲ ਮੰਨਣੀ ਪਏਗੀ ਕਿ ਉਹਨਾਂ ਨੇ ਗੱਲ ਕੋਈ ਜ਼ਿਆਦਾ ਕਿਸੇ ਲੈਵਲ ਤੇ ਇਸ ਨੂੰ ਜਾਂ ਤਾਂ ਬਹੁਤ ਸਾਰੇ ਬੰਦਿਆਂ ਦਾ ਰਿਵਿਊ ਹੋਇਆ ਹੁੰਦਾ, ਵਿੱਚ ਹੀ ਹੋ ਜਾਂਦਾ, ਗੱਲ ਨਿਕਲ ਜਾਂਦੀ ਸੀ। ਇਹ ਗੱਲ ਹੁਣ ਇਸ ਤਰੀਕੇ ਨਾਲ ਹੋਈ ਤਾਂ ਘਿਰੇ ਹੋਏ ਤਾਂ ਨਜ਼ਰ ਆਉਂਦੇ ਨੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ। ਖੈਰ, ਹੁਣ ਗੱਲ ਅੱਗੇ ਵਧਦੀ ਹੈ। ਇਹ ਮੈਂ ਆਪਣੇ ਵੱਲੋਂ ਵੀ ਇਹ ਸਿਕਿਉਰਿਟੀ ਜਿਹੜੀ ਹੈ, ਜਿਵੇਂ ਇੱਥੇ ਸਿਕਿਉਰਿਟੀ ਲਈ ਫਿਰਦੇ ਨੇ, ਜਿਵੇਂ ਸਿਕਿਉਰਿਟੀ ਦਿੱਤੀ ਜਾ ਰਹੀ ਹੈ, ਜਿਵੇਂ ਸਿਕਿਉਰਿਟੀ ਦੇ ਮਾਮਲੇ ਦੇ ਵਿੱਚ ਜਿਹੜਾ ਟੈਕਸ ਪੇਅਰ ਦਾ ਪੈਸਾ ਖਰਾਬ ਹੋ ਰਿਹਾ ਹੈ, ਕਦੇ ਸੋਚਿਆ ਆਪਾਂ? ਮਤਲਬ ਜਿਹੜਾ ਵੀ ਬੰਦਾ ਉੱਠਦਾ, ਜਿਹਦੀ ਵੀ ਮਾੜੀ ਮੋਟੀ ਵੀ ਕਿਸੇ ਨਾਲ ਜਾਣ ਪਛਾਣ ਹੁੰਦੀ ਹੈ, ਉਹ ਸਿਕਿਉਰਿਟੀ, ਬਹੁਤ ਸਾਰੇ ਅਫਸਰ ਸਿਕਿਉਰਿਟੀ ਦੇ ਦਿੰਦੇ ਨੇ, ਡੀ I ਜੀ, ਐਸ ਐਸ ਪੀ ਕਿਸੇ ਨੂੰ ਨਾਲ ਲਾ ਦਿੰਦੇ ਨੇ, ਬੰਦੇ ਡਰਾਈਵਿੰਗ ਦਾ ਕੰਮ ਹੀ ਲਈ ਜਾਂਦੇ ਨੇ, ਚੱਲ ਵੀ ਤੂੰ ਡਰਾਈਵਰ ਬਣ ਜਾ। ਬਹੁਤ ਮਿਸਯੂਜ਼ ਹੋ ਰਿਹਾ ਹੈ ਇਹ ਜਿਹੜੀ ਸਿਕਿਉਰਿਟੀ ਦਾ ਮਸਲਾ ਹੈ। ਬਹੁਤ ਸਾਰੇ ਲੋਕਾਂ ਨੂੰ ਬਿਲਕੁਲ ਥ੍ਰੈਟ ਨਹੀਂ ਹੁੰਦਾ, ਕੋਈ ਜਾਨ ਨੂੰ ਖਤਰਾ ਨਹੀਂ, ਲੇਕਿਨ ਸਟੇਟਸ ਸਿੰਬਲ ਦੇ ਤੌਰ ਤੇ ਉਹ ਲੈਂਦੇ ਨੇ। ਮੈਂ ਅੱਜ ਦਾਅਵੇ ਨਾਲ ਕਹਿਣਾ ਕਿ ਜਿਨ੍ਹਾਂ ਲੋਕਾਂ ਨੂੰ ਖਤਰਾ ਹੈ ਉਹਨਾਂ ਨੂੰ ਕਹੋ ਕਿ ਤੁਹਾਨੂੰ ਸਿਕਿਉਰਿਟੀ ਪ੍ਰੋਵਾਈਡ ਕਰਦੇ ਆ, ਲੇਕਿਨ ਕਿਉਂਕਿ ਅਸੀਂ ਤੁਹਾਡੀ ਜਾਨ ਦੀ ਰੱਖਿਆ ਕਰਦੇ ਹਾਂ ਨਾ, ਤੇ ਤੁਸੀਂ ਇਹਦਾ ਲਈ ਪੈਸੇ ਜਿਹੜਾ ਹੈ ਭਰੋ, ਇਹਨਾਂ ਦੀ ਤਨਖਾਹ ਜਾਂ ਉਹਨਾਂ ਦਾ ਜਿਹੜਾ ਖਰਚਾ ਹੈ ਤੁਹਾਡੇ ਸਿਰ ਪਾਇਆ ਜਾਏਗਾ। ਕੁਝ ਪੋਸਟਾਂ ਨੂੰ ਛੱਡ ਦਿਓ, ਜਿਹੜੀਆਂ ਪੋਸਟ ਤੇ ਬੰਦੇ ਨੇ ਜਿਨ੍ਹਾਂ ਤੇ ਜ਼ਿੰਮੇਵਾਰੀ ਹੈ, ਮੰਨ ਲਓ ਕੋਈ ਜੱਜ ਨੇ ਫੈਸਲਾ ਕਰਨਾ, ਜ਼ਿੰਮੇਵਾਰੀ ਹੈ ਸਾਡੀ ਸਿਕਿਉਰਿਟੀ ਦੀ। ਮੰਨ ਲਓ ਕੋਈ ਪੁਲਿਸ ਵਾਲੇ ਨੇ, ਉਹਨਾਂ ਦੀ ਜ਼ਿੰਮੇਵਾਰੀ ਹੈ ਕਿਉਂਕਿ ਉਹਨਾਂ ਨੇ ਹਰ ਰੋਜ਼ ਕ੍ਰਿਮੀਨਲ ਵਾਹ ਪੈਣਾ। ਮੰਨ ਲਓ ਕਿ ਬੰਦਾ ਕੋਈ ਅਹੁਦੇ ਤੇ ਬੈਠਾ, ਉਸ ਦਾ ਵੀ ਉਹਨੇ ਕਈ ਐਸੇ ਡਿਸੀਜਨ ਲੈਣੇ ਨੇ ਲੋਕਾਂ ਨੂੰ ਚੰਗੇ ਨਹੀਂ ਲੱਗਦੇ। ਲੇਕਿਨ ਜਿਹੜੀ ਆ ਫੌਜ ਲਈ ਫਿਰਦੀ ਹੈ ਸਿਕਿਉਰਿਟੀ ਫ੍ਰੀ ਦੇ ਵਿੱਚ, ਇਹ ਬੰਦ ਕਰੋ। ਜਿਹੜੇ ਸੈਲੀਬ੍ਰਿਟੀ ਨੂੰ ਜਿਹੜੀ ਸਿਕਿਉਰਿਟੀ ਦਿੱਤੀ ਜਾਂਦੀ ਹੈ ਬਿਲਕੁਲ ਨਹੀਂ ਹੋਣੀ ਚਾਹੀਦੀ। ਇਹਦੇ ਤੇ ਜਿਹੜਾ ਹੈ ਖਰਚਾ ਪੈਣਾ ਚਾਹੀਦਾ, ਲੋਕਾਂ ਦਾ ਖਰਚਾ ਹੋਵੇ, ਤੁਸੀਂ ਲੋਕਾਂ ਦੇ ਸਟੇਟਸ ਸਿੰਬਲ ਦੇ ਤੌਰ ਤੇ ਉਹਨੂੰ ਵਰਤਦੇ ਹੋ। ਮਤਲਬ ਜਿਹੜੇ ਹੁਣ ਤੁਸੀਂ ਬਿਲਕੁਲ ਉਵੇਂ ਹੀ ਹੈ। ਮੈਨੂੰ ਕਿਸੇ ਨੇ ਇਨਵਾਈਟ ਕੀਤਾ, ਮੈਂ ਗਿਆ, ਅਸੀਂ ਅੰਬਾਲੇ ਮਿਲਣਾ ਸੀ ਤੇ ਉੱਥੇ ਕਿੰਗ ਫਿਸ਼ਰ ਦੇ ਕੋਲ ਅਸੀਂ ਇਕੱਠੇ ਹੋਣਾ ਸੀ। ਮੈਂ ਦੇਖਿਆ ਉੱਥੇ ਤਾਂ ਪੰਜ ਸੱਤ ਬੰਦੇ ਖੜ੍ਹੇ, ਮੋਟੇ ਮੋਟੇ ਕਾਲੇ ਕੱਪੜੇ ਪਾਏ। ਬਾਅਦ 'ਚ ਪਤਾ ਲੱਗਿਆ ਕਿ ਉਹ ਆਪ ਆਪਦੇ ਬਾਊਂਸਰ ਲੈ ਕੇ ਆਇਆ ਸੀ। ਠੀਕ ਹੈ, ਜੇ ਤੁਹਾਨੂੰ ਇੰਨਾ ਹੈ ਤੇ ਆਪਦੇ ਬਾਊਂਸਰ ਲੈ ਕੇ ਤੁਸੀਂ ਘੁੰਮੋ, ਜੇ ਤੁਹਾਨੂੰ ਦਿਖਾਵਾ ਹੀ ਕਰਨਾ ਹੈ ਜਾਂ ਚਲੋ ਜੇ ਖਤਰਾ ਵੀ ਹੈ ਜਾਂ ਦਿਖਾਵਾ ਕਰਨਾ ਹੈ। ਆਹ ਸੈਲੀਬ੍ਰਿਟੀ ਇਹੀ ਕਰ ਰਹੇ ਨੇ ਅੱਜ ਕੱਲ੍ਹ। ਤੋ ਸਾਰੇ ਪੋਲੀਟੀਕਲ ਬੰਦਿਆਂ ਦੇ ਵੀ ਸਭ ਦਾ ਰਿਵਿਊ ਹੋਣਾ ਚਾਹੀਦਾ। ਸਿਰਫ ਤੇ ਸਿਰਫ ਜਿਹੜੇ ਕਿਸੇ ਕੀ ਪੋਸਟ ਤੇ ਬੈਠੇ ਨੇ, ਲੋਕਾਂ ਦੀ ਸੇਵਾ ਕਰ ਰਹੇ ਨੇ, ਉਹਨਾਂ ਦੀ ਸੇਵਾ ਸਮਾਜ ਕਰ ਲੇ, ਉਹਨਾਂ ਲਈ ਖਰਚਾ ਟੈਕਸ ਪੇਅਰ ਕਰ ਲੇ, ਬਾਕੀਆਂ ਨੂੰ ਜਿਹੜਾ ਦੇਣ ਦਾ ਕੋਈ ਮਤਲਬ ਨਹੀਂ। ਹਾਂ, ਜਿੱਥੋਂ ਗੱਲ ਸ਼ੁਰੂ ਕੀਤੀ ਸੀ, ਜਿਸ ਤਰੀਕੇ ਨਾਲ ਸਿਕਿਉਰਿਟੀ ਘਟਾਈ ਗਈ ਹੈ, ਇਸ ਦਾ ਤਰੀਕਾ ਠੀਕ ਨਹੀਂ ਸੀ। ਇਹ ਗੱਲ ਤਾਂ ਮੈਂ ਮੰਨ ਸਕਦਾ, ਇਹਦਾ ਤਰੀਕਾ ਇਹ ਨਹੀਂ ਸੀ, ਕਿਉਂਕਿ ਬਿਕਰਮ ਮਜੀਠੀਆ ਕਹਿੰਦਾ ਇੱਕ ਪਾਸੇ ਤੁਸੀਂ ਮੈਨੂੰ ਇੱਕ ਮਹੀਨਾ ਪਹਿਲਾਂ ਆ ਕੇ ਕਹਿੰਦੇ ਵੀ ਕੰਧਾਂ ਉੱਚੀਆਂ ਕਰੋ, ਫਿਰ ਤੁਸੀਂ ਕੈਮਰੇ ਹੋਰ ਲਵਾਓ, ਤੇ ਦੂਜੇ ਪਾਸੇ ਕਹਿੰਦੇ ਮੈਨੂੰ ਕਹਿੰਦੇ ਵੀ ਅਰਪਿਤ ਸ਼ੁਕਲਾ ਕਹਿੰਦਾ ਵੀ ਇਹਦਾ ਰਿਵਿਊ ਕੀਤਾ ਗਲਤ ਹੈ। ਕਹਿੰਦੇ ਮੈਨੂੰ ਡੀਜੀਪੀ ਲਿਖ ਕੇ ਦੇ ਦੇ, ਤੈਨੂੰ ਕੋਈ ਖਤਰਾ ਨਹੀਂ, ਅਸੀਂ ਜਿਹੜੇ ਹੈ ਮੈਂ ਆਪਦੀ ਨਹੀਂ ਸਿਕਿਉਰਿਟੀ ਲਊਂਗਾ। ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਨੇ ਨਾ, ਇਹ ਇਹਨੂੰ ਪੋਲੀਟੀਕਲੀ ਜਿਹੜਾ ਇਹਦਾ ਐਂਗਲ ਹੈ, ਸਿਆਸੀ ਨਜ਼ਰੀਏ ਤੋਂ ਦੇਖਣਾ ਬਣਦਾ। ਇਹ ਤਾਂ ਘੱਟੋ ਘੱਟ ਸਿਆਸੀ ਜਿਹੜੀ ਹੈ ਗੱਲ ਹੋਈ ਲੱਗਦੀ ਹੈ। ਪਰ ਦਰਸ਼ਕੋ, ਦੇਖਦੇ ਹਾਂ ਤੁਸੀਂ ਕੀ ਸੋਚਦੇ ਹੋ ਕਿ ਤੁਹਾਡਾ ਪੈਸਾ ਜਿਹੜਾ ਇਹਨਾਂ ਤੇ ਖਰਚ ਹੁੰਦਾ, ਜਿਹੜੇ ਬੰਦਿਆਂ ਦਾ ਕੋਈ ਮਤਲਬ ਨਹੀਂ ਸਿਕਿਉਰਿਟੀ ਲਈ ਫਿਰਦੇ ਨੇ, ਸਿਰਫ ਦਿਖਾਵੇ ਦੇ ਲਈ ਸਿਕਿਉਰਿਟੀ ਲਈ ਫਿਰਦੇ ਨੇ ਜਾਂ ਉਹਨਾਂ ਨੂੰ ਦਿੱਤੀ ਜਾਂਦੀ ਹੈ, ਜਾਂ ਜਿਨ੍ਹਾਂ ਦਾ ਪੰਜਾਬ 'ਚ ਕੋਈ ਲੈਣ ਦੇਣ ਨਹੀਂ ਉਹ ਸਿਕਿਉਰਿਟੀ ਲਈ ਫਿਰਦੇ ਨੇ। ਖਰਚਾ ਤਾਂ ਤੁਸੀਂ ਕਰਦੇ ਹੋ ਨਾ, ਤੁਹਾਡੀ ਜੇਬ 'ਚੋਂ ਜਾਂਦਾ। ਕੀ ਕਹਿੰਦੇ ਹੋ ਤੁਸੀਂ ਇਹਦੇ ਬਾਰੇ? ਤੁਹਾਡਾ ਬਹੁਤ ਬਹੁਤ ਸ਼ੁਕਰੀਆ।